ਵਰਪਾਲ ਸਾਹਿਬ ਜਿਹੜੇ ਕਿ ਸਾਡੀ ਪਾਰਟੀ ਜੁਆਇਨ ਕਰ ਰਹੇ, ਕੁਲਦੀਪ ਸਿੰਘ ਜੀ ਕਰਾਉਣ ਆਏ ਨੇ, ਹੋਰ ਦਰਜਾ ਬਦਰਜਾ ਸਾਰੇ ਸਾਡੇ ਲੀਡਰ ਸਾਹਿਬਾਨ ਤੇ ਇਲਾਕਾ ਨਿਵਾਸੀਓ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ 'ਚ ਆ ਕੇ ਹਮੇਸ਼ਾ ਬੜਾ ਚੰਗਾ ਲੱਗਦਾ, ਕਿਉਂਕਿ ਤੁਸੀਂ ਹੱਸ ਕੇ ਮਿਲਦੇ ਹੋ, ਕਦੇ ਕਿਸੇ ਨੇ ਮੱਥੇ ਤੇ ਵੱਟ ਨਹੀਂ ਪਾਇਆ। ਮੈਂ ਤੇ ਇਹ ਪ੍ਰਾਰਥਨਾ ਕਰਦਾ ਕਿ ਰਲ ਮਿਲ ਕੇ ਇਸ ਤਰ੍ਹਾਂ ਹੀ ਚੱਲਦੇ ਜਾਈਏ ਤੇ ਆਪਾਂ ਹਲਕੇ ਦੇ ਕੰਮ ਕਰਾਈ ਜਾਈਏ। ਜੇ ਕੋਈ ਗੁੰਜਾਇਸ਼ ਹੈਗੀ ਤੇ ਪੂਰੀ ਕਰੀਏ ਸਾਰੀ, ਔਰ ਇਸ ਤਰ੍ਹਾਂ ਹੀ ਰਲ ਮਿਲ ਕੇ ਇਲਾਕੇ ਨੂੰ ਵਧੀਆ ਬਣਾਈਏ। ਕਿਉਂਕਿ ਜਦੋਂ ਆਪਾਂ ਐਮਐਲਏ ਦੀ ਇਲੈਕਸ਼ਨ ਲੜਦੇ ਸੀ ਤੇ ਇਹੀ ਸੀਗਾ ਕਿ ਸੜਕਾਂ ਬੜੀਆਂ ਖਰਾਬ ਨੇ, ਪਾਣੀ ਦੀ ਘਾਟ ਆ, ਤੇ ਇਹ ਬੜੀਆਂ ਵੱਡੀਆਂ ਜਾਂ ਲਾਈਟਾਂ ਨਹੀਂ ਹੈਗੀਆਂ। ਤੇ ਇਹਦੇ ਸੜਕਾਂ ਤੇ ਕਾਫੀ ਹੱਦ ਤੱਕ ਬਣ ਗਈਆਂ ਨੇ, ਕੁਝ ਰਹਿ ਗਈਆਂ, ਉਹ ਹੌਲੀ ਹੌਲੀ ਕਰਕੇ ਇਸ ਸਾਲ 'ਚ ਬਣਾ ਦਾਂਗੇ। ਦੂਜੀ ਗੱਲ ਇਹ ਹੈ ਕਿ ਲਾਈਟਾਂ ਦੀ, ਸੋ ਲਾਈਟਾਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ 2600 ਲਾਈਟਾਂ ਅਸੀਂ ਪਾਸ ਕਰਾਈਆਂ ਨਹਿਰੋਂ ਇਸ ਬੰਨੇ। ਸੋ ਮੇਰਾ ਖਿਆਲ ਉਸ ਨਾਲ ਕਾਫੀ ਸਾਰਾ ਸਾਡੀ ਸਮੱਸਿਆ ਹੱਲ ਹੋ ਜਾਏਗੀ ਔਰ ਛੇਤੀ ਅਸੀਂ ਲਾਈਨਾਂ ਲਾਉਣੀਆਂ ਸ਼ੁਰੂ ਕਰ ਦਾਂਗੇ ਇਲੈਕਸ਼ਨ ਦੇ ਬਾਅਦ। ਤੇ ਤੀਜੀ ਪਾਣੀ ਵਾਲੀ ਜਿਹੜੀ ਗੱਲ ਆ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਨਹਿਰੀ ਪਾਣੀ ਜਿਹੜਾ ਸਾਫ਼ ਹੋ ਕੇ ਸਾਨੂੰ ਸਭ ਨੂੰ ਮਿਲਣਾ ਹੈ। ਤਾਂ ਤੁਹਾਡੇ ਪਿੰਡ ਵੀ ਟੈਂਕੀਆਂ ਬਣ ਗਈਆਂ, 24 ਘੰਟੇ ਪਾਣੀ ਆਇਆ ਕਰੇਗਾ। ਅਰੇ ਬੋਰ ਨਿੱਕੇ ਨਿੱਕੇ ਕਰਾ ਕੇ ਪਾਣੀ ਦੇਣ ਦੀ ਕੋਸ਼ਿਸ਼ ਕਰਨ ਡਏ ਆ, ਇਹਦੀ ਸਾਨੂੰ ਲੋੜ ਨਹੀਂ ਰਹੇਗੀ। ਵੈਸੇ ਮੈਂ ਤੁਹਾਡੀ ਨੌਲੇਜ ਵਾਸਤੇ ਦੱਸਦਾ ਕਿ ਅਸੀਂ 25 ਬੋਰ ਕਰਾਏ ਜੇ ਪਿਛਲੇ 2 ਸਾਲਾਂ 'ਚ, ਤੇ ਘੱਟੋ ਘੱਟ 6-7 ਬੋਰ ਹੋਰ ਪਾਸ ਹੋਏ ਪਏ ਨੇ। ਉਹਦੇ ਸਿਵਾ ਜੇ ਲੋੜ ਪਏਗੀ ਤਾਂ ਆਪਾਂ ਕਰਾਵਾਂਗੇ, ਪਰ ਇਹ ਟੈਂਪਰੇਰੀ ਮੇਜਰ ਹੈ। ਤੇ ਪੱਕਾ ਜਿਹੜਾ ਸਾਡਾ ਹੈਗਾ, ਉਹ ਨਹਿਰੀ ਪਾਣੀ ਨਾਲ ਹੀ ਸਾਡਾ ਕੰਮ ਸਰਨਾ ਹੈ। ਤੇ ਇੱਕ ਹੋਰ ਗੱਲ ਜਿਹੜੀ ਮੈਂ ਕਹਿੰਦਾ ਕਿ ਜੇ ਸ਼ਹਿਰ ਨੂੰ ਆਪਾਂ ਹੋਰ ਸੋਹਣਾ, ਤਾਂ ਸ਼ਹਿਰ ਹੀ ਆਪਣਾ ਬਣ ਗਿਆ ਨਾ, ਪਿੰਡ ਤੇ ਹੁਣ ਹੈ ਨਹੀਂ। ਤੇ ਇਹਨੂੰ ਅਸੀਂ ਰੁੱਖ ਲਾਈਏ, ਫੁੱਲਾਂ ਵਾਲੇ ਰੁੱਖ ਲਾਈਏ, ਸੋਹਣਾ ਲੱਗੇ, ਜਿੱਥੇ ਰੁੱਖਾਂ ਦੀ ਗੁੰਜਾਇਸ਼ ਘੱਟ ਹੈ, ਵੇਲਾਂ ਲਾਈਏ, ਇਹ ਜ਼ਰੂਰ ਕਰੀਏ ਰਲ ਮਿਲ ਕੇ, ਤਾਂ ਹੀ ਸਾਡਾ ਪਿੰਡ ਸੋਹਣਾ ਬਣੇਗਾ। ਸੋ ਬਾਕੀ ਮੈਂ ਹੁਣ ਤੁਹਾਡਾ ਬਹੁਤਾ ਨਾ ਟਾਈਮ ਲੈਂਦਾ ਹੋਇਆ, ਮੈਂ ਰਿਕੁਐਸਟ ਕਰਾਂਗਾ ਕਿ ਅੱਗੇ ਨੂੰ ਕਾਰਵਾਈ ਨੂੰ ਵਧਾਇਆ ਜਾਵੇ ਔਰ
ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਇਨਸਾਫ ਪਾਰਟੀ ਤੋਂ ਸਰਦਾਰ ਅਮਰੀਕ ਸਿੰਘ ਵਰਪਾਲ ਸਾਹਿਬ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਹੈ, ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਦੇ ਵਿਚਾਰ ਵੀ ਜਾਣਾਂਗੇ। ਹਾਂਜੀ ਸਰ, ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਹੈ ਲੋਕ ਇਨਸਾਫ ਪਾਰਟੀ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਵਾਸੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ 20-25 ਸਾਲ ਇੰਨਾ ਮਾਣ ਸਤਿਕਾਰ ਦਿੱਤਾ। ਹੁਣ ਫੈਸਲੇ ਦੀ ਘੜੀ ਸੀ ਕਿ ਜਿਹੜਾ ਸਾਡਾ ਹਿੰਦੁਸਤਾਨ ਦੇ ਉੱਤੇ ਪੰਜਾਬ ਦੀ ਗੱਲ ਕਰਨੀ ਜਾ ਕੇ ਪਾਰਲੀਮੈਂਟ 'ਚ, ਉਹ ਸੂਝਵਾਨ ਬੰਦਾ ਚੁਣਨ ਲਈ ਬਹੁਤ ਵਿਚਾਰ ਕੀਤਾ ਗਿਆ ਆਪਣੇ ਮੇਰੇ ਸਾਥੀਆਂ ਨਾਲ। ਸਾਥੀਆਂ ਦੇ ਸਾਰੀ ਸਹਿਮਤੀ ਨਾਲ ਜਿੰਨੀ ਮੇਰੀ ਸਮੁੱਚੀ ਮਾਝੇ ਦੀ ਟੀਮ ਆ, ਉਹਨਾਂ ਨੇ ਕਿਹਾ ਕਿ ਆਪਾਂ ਉਸ ਬੰਦੇ ਨੂੰ ਸਮਰਥਨ ਦੇਣਾ ਜਿਹੜਾ ਲੋਕਾਂ ਦੀ ਗੱਲ ਕਰੇ ਜਾ ਕੇ ਤੇ ਜਿਹੜਾ ਸਾਡੀ ਸੋਚ ਨਾਲ ਬੰਦਾ ਮਿਲਦਾ ਹੋਵੇ। ਇਸ ਕਰਕੇ ਅਸੀਂ ਸਾਰਿਆਂ ਦੀ ਸਲਾਹ ਨਾਲ ਮੈਂ ਜਿਹੜਾ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ।
ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਕਿਸ ਤਰ੍ਹਾਂ ਹੋਏ?
ਪ੍ਰਭਾਵਿਤ ਨਹੀਂ, ਸਾਡੀ ਸੋਚ ਵੀ ਇਹੋ ਹੀ ਵੀ ਲੋਕਾਂ ਦੀ ਸੇਵਾ ਕਰਨਾ, ਤੇ ਮੈਂ ਸਮਝਿਆ ਵੀ ਜਿਹੜਾ ਧਾਰੀਵਾਲ ਸਾਹਿਬ ਆ ਉਹ ਲੋਕਾਂ ਦੀ ਗੱਲ ਸੁਣਦਾ, ਧੜੱਲੇਦਾਰ ਬੰਦਾ। ਡਾਕਟਰ ਨਿੱਝਰ ਸਾਹਿਬ ਸਾਡੇ ਹਲਕੇ ਦੇ ਆ, ਉਹਨਾਂ ਨੇ ਚੰਗਾ ਵਿਕਾਸ ਕਰਾਇਆ ਤੇ ਲੋਕਾਂ ਦੀ ਗੱਲ ਸੁਣਦੇ ਆ, ਸੂਝਵਾਨ ਆ, ਪੜ੍ਹੇ ਲਿਖੇ ਆ, ਤੇ ਉਹਨਾਂ ਨੂੰ ਸਮਝਿਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਸਾਡਾ ਭਵਿੱਖ ਆ ਤੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਉਹਨਾਂ ਲਈ ਕੀ ਕੁਝ ਕਰਨਾ। ਇਸ ਕਰਕੇ ਅਸੀਂ ਸੋਚਿਆ ਕਿ ਦੋਵੇਂ ਹੀ ਬੰਦੇ ਜਿਹੜੇ ਸਾਡੇ ਹਲਕੇ ਦਾ ਵਿਧਾਇਕ ਆ ਡਾਕਟਰ ਨਿੱਝਰ ਸਾਹਿਬ, ਉਹ ਡਾਕਟਰ ਵੱਲੋਂ ਪੇਸ਼ੇ ਰਹੇ ਆ, ਉਹ ਸਮਝਦੇ ਲੋਕਾਂ ਦੇ ਦੁੱਖ ਦਰਦ ਨੂੰ, ਚੰਗਾ ਕੰਮ ਕਰਦੇ ਆ, ਤੇ ਧਾਰੀਵਾਲ ਸਾਹਿਬ ਨੂੰ ਵੇਖਿਆ ਵੀ 2 ਸਾਲ ਚੰਗਾ ਕੰਮ ਕਰਦੇ, ਇਸ ਕਰਕੇ ਅਸੀਂ ਸਮਝ ਸੋਚ ਕੇ ਫੈਸਲਾ ਕੀਤਾ ਕਿ ਇਹਨਾਂ ਦਾ ਸਮਰਥਨ ਕੀਤਾ।
ਵਰਪਾਲ ਸਾਹਿਬ, ਤੁਹਾਡੇ ਆਸ ਪੜੋਸ ਲੋਕਾਂ ਨੇ ਵੀ ਸਾਨੂੰ ਦੱਸਿਆ ਕਿ ਤੁਸੀਂ 25 ਸਾਲ ਤੋਂ ਪਾਰਟੀ ਦੇ ਲਈ ਕੰਮ ਕੀਤਾ, ਬੜੀ ਮਿਹਨਤ ਕੀਤੀ ਤੇ ਉਹ ਲੋਕ ਤੁਹਾਡੇ ਨਾਲ ਅੱਜ ਵੀ ਜੁੜੇ ਨੇ, ਤੇ ਕੀ ਅਪੀਲ ਕਰਨੀ ਚਾਹੁੰਦੇ ਹੋ, ਅੱਜ ਤੁਸੀਂ ਸਮਰਥਨ ਦਿੱਤਾ?
ਮੈਂ ਲੀਡਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਬੰਦਾ ਤੁਹਾਡੇ ਨਾਲ ਵੇਖੋ ਜੋੜਨਾ ਸੌਖਾ, ਉਹਨੂੰ ਸਾਂਭ ਕੇ ਰੱਖਣਾ ਬੜਾ ਔਖਾ। ਭਾਵੇਂ ਮੈਂ 20-25 ਸਾਲ ਕੋਈ ਅਹੁਦੇ ਤੇ ਨਹੀਂ ਰਿਹਾ ਵੀ ਜਿਹਦੇ ਨਾਲ ਮੈਂ ਸਰਕਾਰ ਦਰਬਾਰੇ, ਲੇਕਿਨ ਜਿਹੜੇ ਬੰਦੇ ਮੇਰੇ ਨਾਲ 20 ਸਾਲ ਪਹਿਲਾਂ ਜੁੜੇ ਸੀ, ਅੱਜ ਵੀ ਜੁੜੇ ਆ, ਕਿ ਮੈਂ ਉਹਨਾਂ ਦੀ ਹਰ ਗੱਲ ਨੂੰ ਆਪਣੀ ਗੱਲ ਸਮਝਦਾ, ਹਰ ਕੰਮ ਨੂੰ ਆਪਣਾ ਕੰਮ ਸਮਝਦਾ, ਉਹਨਾਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਦਾ। ਇਸ ਕਰਕੇ ਮੇਰੇ ਨਾਲ ਜੁੜੇ ਅੱਜ ਵੀ ਉਹ। ਤੇ ਮੈਂ ਲੀਡਰਾਂ ਨੂੰ ਅਪੀਲ ਕਰਦਾ ਵੀ ਲੋਕਾਂ ਨੂੰ ਚਾਹੀਦਾ ਕਿ ਪਾਰਟੀ ਨਾ ਵੇਖਣ ਪਾਰਟੀ ਕਿਹੜੀ ਹੈ, ਉਹ ਇਹ ਵੇਖਣ ਵੀ ਲੀਡਰ ਲੋਕਾਂ ਦੀ ਕਿਹੜਾ ਗੱਲ ਸੁਣਦਾ, ਕਿਹੜਾ ਲੀਡਰ ਸਾਫ਼ ਸੁਥਰਾ, ਉਹਨੂੰ ਚੁਣਨ। ਪਾਰਟੀ ਵਿੱਚ ਸਾਰੀਆਂ ਪਾਰਟੀਆਂ 'ਚ ਬੰਦੇ ਚੰਗੇ ਵੀ ਹੁੰਦੇ ਆ, ਕਿਸੇ ਵੇਲੇ ਮਾੜੇ ਵੀ ਹੁੰਦੇ ਆ, ਪਰ ਜਿਹੜਾ ਜਦੋਂ ਆਪਾਂ ਲੋਕਾਂ ਕੋਲ ਵੋਟ ਮੰਗਦੇ ਆ, ਲੋਕ ਸੋਚਣ ਵੀ ਕਿਹੜਾ ਬੰਦਾ ਲੋਕ ਹਿੱਤਾਂ ਦੀ ਗੱਲ ਕਰਦਾ, ਉਹ ਉਹਨੂੰ ਵੋਟ ਪਾਉਣ।
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ। ਇਹ ਸਨ ਸਰਦਾਰ ਅਮਰੀਕ ਸਿੰਘ ਵਰਪਾਲ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਤੇ ਆਮ ਆਦਮੀ ਪਾਰਟੀ ਨੂੰ ਹੋਰ ਬਲ ਮਿਲ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਲੱਗਦਾ ਹੈ ਕਿ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੇਗੀ।